ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਮੈਂ ਤੁਹਾਡੇ ਅੱਗੇ ਇੱਕ ਬੇਨਤੀ ਕਰਨੀ ਹੈ, ਠੀਕ ਹੈ ਸਰ, ਸਾਰਿਆਂ ਦੇ। ਆਹ ਬੰਦਾ ਵਾ ਜਸਪੌਲ ਸ਼ਰਮਾ, ਇਹ ਬਸਤੀ ਜੋਧੇਵਾਲ, ਬਾਲ ਸਿੰਘ ਨਗਰ, ਗਲੀ ਨੰਬਰ ਦੋ 'ਚ ਰਹਿੰਦਾ ਵਾ। ਤੇ ਇਹਦਾ ਇਹਦੇ ਨਾਲ ਮੇਰੇ ਡੈਡੀ ਦਾ ਬਿਜ਼ਨਸ ਸੀ ਕੋਈ, ਠੀਕ ਆ। ਉਹ ਫੋਟੋਆਂ ਸਾਰੀ ਮੈਂ ਐਂਡ ਤੇ ਪਾ ਦੂੰਗਾ, ਠੀਕ ਆ। ਕੇਸ ਚੱਲਦਾ ਪਿਆ ਸੀਗਾ ਸਾਡਾ ਦੋ ਹਜ਼ਾਰ ਸੋਲਾਂ ਤੋਂ ਉਹਦੇ ਨਾਲ, ਠੀਕ ਹੈ ਜੀ। ਮਸ਼ੀਨਾਂ ਲੈਣ ਦੇਣ ਸੀ ਹੋਜਰੀ ਦਾ, ਉਹ ਮੇਰੇ ਫਾਦਰ ਸਾਹਿਬ ਨੂੰ ਪਤਾ ਸੀ, ਜੋ ਵੀ ਸੀ। ਮੈਨੂੰ ਤਾਂ ਬਾਅਦ ਚ ਪਤਾ ਲੱਗਿਆ ਦੋ ਹਜ਼ਾਰ ਇੱਕੀ ਬਾਈ ਵਿੱਚ ਆ ਕੇ ਵੀ ਆਹ ਕੇਸ ਚੱਲਦਾ ਪਿਆ ਵਾ। ਤੇ ਇਹ ਜੀ ਹੁਣ ਸਾਨੂੰ ਕਰ ਰਿਹਾ ਤੰਗ ਪਰੇਸ਼ਾਨ ਬਹੁਤ ਜ਼ਿਆਦਾ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਆ, ਠੀਕ ਹੈ ਜੀ। ਇਹਨੇ ਸਾਡੀ ਚੈੱਕ ਬਾਉਂਸ ਦੇ ਕੇਸ ਵਿੱਚ ਸਾਡੀ ਪ੍ਰਾਪਰਟੀ ਕਰਾ ਲਈ ਅਟੈਚ ਨਾਲ, ਉਹ ਸਾਰੇ ਡਾਕੂਮੈਂਟ ਮੈਂ ਪਾ ਦੂੰਗਾ। ਇਹਨੂੰ ਅਸੀਂ ਬਹੁਤ ਸਮਝਾਇਆ ਵੀ ਸਾਡੇ ਨਾਲ ਬਹਿ ਕੇ ਕੰਪਰੋਮਾਈਜ਼ ਕਰ ਲਾ, ਵੀ ਅਸੀਂ ਤੈਨੂੰ ਪੈਸੇ ਨਹੀਂ ਦੇ ਸਕਦੇ ਕੋਈ। ਆ ਸਾਡੇ ਘਰੇ ਆਇਆ ਸੀਗਾ ਕੋਰਟ ਤੋਂ ਆਰਡਰ ਲੈ ਕੇ ਘਰ ਤੇ ਕਬਜ਼ਾ ਕਰਨ ਲਈ। ਆਹ ਖੜਾ ਇੱਥੇ ਬੰਦਾ ਇਹ। ਤੇ ਇਹ ਚੱਕਰ ਪਿਆ ਵਾ, ਅਸੀਂ ਸਾਰਿਆਂ ਦੇ ਦਰਵਾਜ਼ੇ ਖੜਕਾ ਕੇ ਦੇਖ ਲਏ, ਸਾਡਾ ਕਿਤੇ ਕੋਈ ਹੱਲ ਨਹੀਂ ਨਿਕਲ ਰਿਹਾ ਹੈਗਾ। ਅਸੀਂ ਬਹੁਤ ਮਜਬੂਰ ਹੋਏ ਪਏ ਅਸੀਂ। ਸਾਡਾ ਬਿਜ਼ਨਸ ਸਭ ਕੁਝ ਲੋਸ ਹੋ ਗਿਆ, ਸਾਡਾ ਤੀਹ ਚਾਲੀ ਲੱਖ ਰੁਪਏ, ਪੰਜਾਹ ਲੱਖ ਰੁਪਏ ਲੋਸ ਹੋ ਗਿਆ ਸਾਡਾ। ਫਾਦਰ ਸਾਹਿਬ ਦੀ ਡੈਥ ਹੋ ਗਈ ਮੇਰੇ ਦੋ ਹਜ਼ਾਰ ਤੇਈ ਵਿੱਚ। ਤੇ ਬੰਦਾ ਨਹੀਂ ਸਮਝਦਾ ਪਿਆ ਸਾਡੀ ਪ੍ਰੋਬਲਮ। ਅਸੀਂ ਇਹਨੂੰ ਕਹਿ ਰਹੇ ਹਾਂ ਵੀ ਤੂੰ ਸਾਡੇ ਨਾਲ ਬਹਿ ਕੇ ਕੰਪਰੋਮਾਈਜ਼ ਕਰ ਲਾ, ਵੀ ਚਲੋ ਜੋ ਹੋਣਾ ਸੀ ਹੋ ਗਿਆ, ਘਾਟਾ ਪੈਣਾ ਸੀ ਜੋ ਪੈਣਾ ਸੀ ਹੋ ਗਿਆ। ਇਹ ਇਹਨੇ ਸਾਨੂੰ ਦਿੱਤਾ ਸੀ ਅੱਠ ਲੱਖ ਰੁਪਈਆ। ਅੱਠ ਲੱਖ ਚੋਂ ਇਹਨੂੰ ਅਸੀਂ ਡੇਢ ਲੱਖ ਇੱਕ ਦਿੱਤਾ, ਵਾਪਸ ਕਰਤਾ ਸੀਗਾ, ਤੇ ਸਤਾਈ ਸਤਾਈ ਹਜ਼ਾਰ ਦੇ ਤਿੰਨ ਚੈੱਕ ਇੱਕ ਉਹ ਕਲੀਅਰ ਕਰਵਾਤੇ ਸੀ ਇਹਦੇ। ਸਾਰੀ ਪੇਮੈਂਟ ਇਹਨੂੰ ਦੇ, ਸਾਰੀ ਪੇਮੈਂਟ ਇਹਨੇ ਦੇ ਦਿੱਤੀ ਸੀਗੀ। ਬਾਕੀ ਪਤਾ ਨਹੀਂ ਫਾਦਰ ਸਾਹਿਬ ਨਾਲ ਕੀ ਡੀਲ ਸੀ ਇਹਦੀ। ਸਾਡੀ ਮਸ਼ੀਨਾਂ ਬੰਬੇ ਪੋਰਟ ਤੇ ਆਪਸ਼ਨ ਤੇ ਲੱਗ ਗਈਆਂ। ਇਹ ਕੋਰਟ 'ਚ ਝੂਠ ਬੋਲਦਾ ਪਿਆ ਵਾ ਵੀ ਮਸ਼ੀਨਾਂ ਤੁਸੀਂ ਲਿਆਂਦੀ ਸੀ, ਤੁਸੀਂ ਮਸ਼ੀਨਾਂ ਵੇਚਤੀਆਂ। ਨਾ ਇੱਥੇ ਬੰਬੇ ਪੋਰਟ ਤੋਂ ਮਸ਼ੀਨਾਂ ਆਈਆਂ, ਸਾਰੇ ਰਿਕਾਰਡ ਮੇਰੇ ਕੋਲ ਪਏ ਨੇ। ਉਹਦੀ ਢਾਈ ਲੱਖ ਡਿਊਟੀ ਪੇ ਕਰਨੀ ਸੀਗੀ ਡੈਡੀ ਨਾਲ, ਜੋ ਵੀ ਪਤਾ ਨਹੀਂ ਇਹਦਾ ਕੀ ਗੱਲਬਾਤ ਹੋਈ, ਮੈਨੂੰ ਕੁਛ ਨਹੀਂ ਪਤਾ ਉਹਦੇ ਬਾਰੇ। ਤੇ ਉਹ ਡਿਊਟੀ ਅੱਜ ਮੈਂ ਪੇਪਰ ਚੈੱਕ ਕੀਤੇ ਸਾਰੇ, ਉਹ ਡਿਊਟੀ ਇੱਕ ਸੌ ਤਿਰਾਨਵੇਂ ਤਰਵੰਜਾ ਦਿਨ ਮਸ਼ੀਨਾਂ ਬੰਬੇ ਪੋਰਟ ਤੇ ਪਏ ਨੀਆਂ, ਉਹਦੀ ਡਿਊਟੀ ਅੱਠ ਲੱਖ ਇਕਿਆਸੀ ਹਜ਼ਾਰ ਬਣ ਗਈ ਸੀਗੀ। ਚਲੋ ਮਸ਼ੀਨਾਂ ਸਾਡੀ ਆਪਸ਼ਨ 'ਚ ਲਾ ਕੇ ਸਾਡੇ ਪੈਸੇ ਵੀ ਚਲੇ ਗਏ ਤੇ ਇਹਦੇ ਵੀ ਚਲੋ ਚਲੇ ਗਏ ਸੀਗੇ, ਚੱਲ ਤੇਰੇ ਅਸੀਂ ਥੋੜੇ ਬਹੁਤੇ ਮੋੜ ਦਾਂਗੇ। ਪਰ ਇਹਨੇ ਕੋਰਟ ਕੇਸ ਕਰਕੇ ਸਾਡਾ ਜੀਣਾ ਦੁੱਭਰ ਕੀਤਾ ਹੋਇਆ ਬਹੁਤ ਜ਼ਿਆਦਾ ਇਸ ਬੰਦੇ ਨੇ। ਅਸੀਂ ਸਾਡਾ ਹਾਲਤ ਇਹ ਹੋਈ ਵੀ ਆ ਵੀ ਅਸੀਂ ਮਰਨ ਦੀ ਕਤਾਰ ਤੇ ਅਸੀਂ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਚਲੋ ਇਹਦੇ ਪੈਸੇ ਥੋੜੇ ਬਹੁਤੇ ਤਿੰਨ ਚਾਰ ਲੱਖ ਰੁਪਏ ਹੋਰ ਦੇ ਦਈਏ। ਇਹ ਕਹਿੰਦਾ ਨਹੀਂ ਜੀ, ਮੈਨੂੰ ਜੀ ਤੇਰਾਂ ਲੱਖ ਰੁਪਏ ਚਾਹੀਦਾ, ਮੈਂ ਤੁਹਾਡਾ ਮਕਾਨ ਵੇਚ ਕੇ ਆਪਣੇ ਪੈਸੇ ਪੂਰੇ ਕਰ ਲੂੰਗਾ। ਇਹਨੇ ਸਾਡਾ ਇੰਨਾ ਬੁਰਾ ਹਾਲ ਕੀਤਾ ਪਿਆ ਨਾ, ਸਾਡੇ ਘਰੇ ਮੈਂ ਪੰਦਰਾਂ ਵੀਹ ਹਜ਼ਾਰ ਦੀ ਜੋਬ ਕਰਦਾ ਵਾਂ, ਵੀ ਮੈਂ ਇੰਨੇ ਪੈਸੇ ਨਹੀਂ ਮੋੜ ਸਕਦਾ ਇਹਦੇ। ਮੈਂ ਮੈਂ ਹਰ ਕਿਸੇ ਦਰਵਾਜ਼ਾ ਖੜਕਾ ਕੇ ਦੇਖ ਲਿਆ ਵਾ, ਕਿਤੋਂ ਕੋਈ ਹੱਲ ਨਹੀਂ ਰਿਹਾ। ਉੱਪਰੋਂ ਦੀ ਇਹ ਸਾਡੇ ਵਕੀਲ ਨੂੰ ਆਫਰ ਕਰ ਦਿੰਦਾ। ਸਾਡੇ ਤਿੰਨ ਚਾਰ ਵਕੀਲ ਮੈਂ ਕੀਤੇ ਸੀਗੇ, ਤਾਂ ਥੋੜੇ ਥੋੜੇ ਪੈਸੇ ਕਰਕੇ ਉਹਨਾਂ ਨੂੰ ਦਿੰਦਾ ਸੀਗਾ ਤੇ ਸਾਡੇ ਵਕੀਲਾਂ ਨੂੰ ਖਰੀਦ ਲੈਂਦਾ ਜਾ ਕੇ ਉੱਥੇ, ਭਾਜੀ ਤੁਸੀਂ ਕੇਸ ਨੂੰ ਲੜਿਓ, ਤੁਸੀਂ ਮੇਰੇ ਤੋਂ ਪੈਸੇ ਲੈ ਲਓ ਪੰਜਾਹ ਸੱਠ ਹਜ਼ਾਰ ਰੁਪਏ, ਲੱਖ ਰੁਪਈਆ, ਮੈਂ ਘਰ ਵੇਚ ਕੇ, ਘਰ ਇਹਨਾਂ ਦਾ ਜਦੋਂ ਵਿਕੂਗਾ ਤੁਹਾਨੂੰ ਪੈਸੇ ਦੇ ਦੂੰਗਾ ਉਹਦੇ ਵਿੱਚੋਂ ਲੱਖ ਰੁਪਈਆ। ਇਹ ਤੇਰਾਂ ਲੱਖ ਰੁਪਏ ਦੀ ਡਿਮਾਂਡ ਕਰ ਰਿਹਾ ਕੋਰਟ ਵਿੱਚ ਇਹ।
ਵੀ ਇੰਨੇ ਪੈਸੇ ਮੈਂ ਨਹੀਂ ਦੇ ਸਕਦਾ ਗਾ। ਪਲੀਜ਼ ਕੋਈ ਜੇ ਲੁਧਿਆਣੇ ਵਿੱਚ ਕੋਈ ਸੰਸਥਾ ਹੈਗੀ ਆ, ਕਿਸਾਨ ਜਥੇਬੰਦੀ ਹੈਗੀਆਂ ਵਾ, ਪਲੀਜ਼ ਸਾਡਾ ਇਹਦੇ ਨਾਲ ਬਹਿ ਕੇ ਕੰਪਰੋਮਾਈਜ਼ ਕਰਾ ਦਿਓ। ਸਾਡਾ ਘਰ ਗੁਰਪਾਲ ਨਗਰ ਛੇ ਨੰਬਰ ਗਲੀ, ਲੁਧਿਆਣਾ ਡਾਬਾ ਰੋਡ ਤੇ ਸਾਡਾ ਘਰ ਆ। ਅੱਗੇ ਵੀਡੀਓ ਵਿੱਚ ਆਏ ਆ, ਬੰਦੇ ਇਕੱਠੇ ਹੋ ਗਏ ਆ, ਦੇਖੋ ਸਾਰੇ ਜਾਣੇ ਕੋਰਟ ਵਿੱਚ। ਅਸੀਂ ਬਹੁਤ, ਕਹਿਣ ਦਾ ਮਤਲਬ ਬਹੁਤ ਜ਼ਿਆਦਾ, ਮੈਂ ਤੇ ਮੇਰੀ ਮੰਮੀ ਰਹਿੰਦੀ ਇਕੱਲੇ ਘਰੇ, ਠੀਕ ਆ, ਤੇ ਘਰ 'ਚ ਗੁਜ਼ਾਰਾ ਸਾਡਾ ਬੜਾ ਔਖਾ ਹੋ ਰਿਹਾ ਵਾ। ਮੈਂ ਮੇਰਾ ਵੀ ਬੀਪੀ ਹਾਈ ਹੋ ਜਾਂਦਾ ਬੋਲਣ ਵੇਲੇ, ਇਸ ਕਰਕੇ ਮੈਂ ਕਹਿੰਦਾ ਸਰ ਪਲੀਜ਼ ਮੇਰੀ ਕੋਈ ਹੈਲਪ ਕਰੇ, ਕੋਈ ਹੈਗਾ ਕਿਸਾਨ ਜਥੇਬੰਦੀ ਜਾਂ ਕੋਈ ਹੋਰ ਹੈਗੀਆਂ ਵਾ। ਆਹ ਬੰਦਾ ਵੀਡੀਓ 'ਚ ਦੇਖੋ ਕਿੰਨੇ ਬੰਦੇ ਲੈ ਕੇ ਸਾਡੇ ਘਰੇ ਆਇਆ ਹੋਇਆ ਏ। ਅਸੀਂ ਬਹੁਤ ਮਜਬੂਰ ਹੋਏ ਪਏ ਹਾਂ ਜੀ। ਪਲੀਜ਼ ਸਾਡੀ ਹੈਲਪ ਕਰੋ ਸਰ, ਨਹੀਂ ਤਾਂ ਇਹਨੇ ਸਾਡਾ ਘਰ ਪਤਾ ਨਹੀਂ ਕਿੱਦਾਂ ਕੀ ਕੀਤਾ ਕੀ ਨਹੀਂ, ਪਰ ਸਾਨੂੰ ਕੇਸ ਦਾ ਕੁਝ ਨਹੀਂ ਪਤਾ ਸਰ। ਇਹਨੇ ਪਤਾ ਨਹੀਂ ਕੀ ਦਾਅ ਪੇਚ ਖੇਡਿਆ ਵਾ, ਕਿੱਦਾਂ ਪਤਾ ਨਹੀਂ ਕਿੱਦਾਂ ਲੈ ਕੇ ਆਇਆ। ਅਸੀਂ ਬਹੁਤ ਮਜਬੂਰ ਹੋਏ ਪਏ, ਸਾਡੀ ਕੋਈ ਹੈਲਪ ਨਹੀਂ ਕਰ ਰਿਹਾ ਵਾ। ਜਿਹੜਾ ਹੁਣ ਵਕੀਲ ਕੀਤਾ ਵਾ, ਉਹਨੂੰ ਵੀ ਆਫਰ ਦੇ ਰਿਹਾ ਵਾ, ਕਹਿੰਦਾ ਤੂੰ ਕੇਸ ਨਾ ਲੜੀ, ਤੂੰ ਤੈਨੂੰ ਲੱਖ ਰੁਪਏ ਦੇ ਦਾਂਗੇ, ਜਦੋਂ ਬਾਰਾਂ ਲੱਖ ਰੁਪਏ, ਤੇਰਾਂ ਲੱਖ ਰੁਪਏ ਮਿਲੂਗਾ, ਲੱਖ ਰੁਪਏ ਤੈਨੂੰ ਦੇ ਦਾਂਗੇ। ਇੱਦਾਂ ਇਹ ਵਰਡਿੰਗ ਹੈ ਜੀ ਇਸ ਬੰਦੇ ਦੀ। ਅਸੀਂ ਇਹਨੂੰ ਕਹਿੰਦੇ ਕੰਪਰੋਮਾਈਜ਼ ਕਰ ਲੈ, ਇਹਦਾ ਵਕੀਲ ਵੀ, ਅਸੀਂ ਇਹਨੂੰ ਵੀ ਕਿਹਾ ਕੰਪਰੋਮਾਈਜ਼ ਕਰਵਾ ਦਿਓ ਸਰ ਸਾਡਾ, ਪਰ ਨਹੀਂ, ਕਹਿੰਦਾ ਨਹੀਂ ਅਸੀਂ ਨਹੀਂ ਕਰਵਾਉਣਾ ਕੰਪਰੋਮਾਈਜ਼। ਪਹਿਲਾਂ ਨੌ ਲੱਖ ਮੰਗਦੇ ਸੀ, ਜਦੋਂ ਡੈਡੀ ਮੁੱਕੇ ਦੋ ਹਜ਼ਾਰ ਤੇਈ ਵਿੱਚ, ਉਦੋਂ ਅਸੀਂ ਬਹਿ ਕੇ ਗੱਲ ਕੀਤੀ ਸੀ, ਕਹਿੰਦਾ ਨਹੀਂ ਨੌ ਲੱਖ ਰੁਪਏ ਦੇ ਦਿਓ। ਮੈਂ ਕਿਹਾ ਜੀ ਮੈਂ ਇੰਨੇ ਪੈਸੇ ਨਹੀਂ ਦੇ ਸਕਦਾ, ਤੁਸੀਂ ਤਿੰਨ ਚਾਰ ਲੱਖ ਰੁਪਏ ਸਾਡਾ ਲੈ ਲਓ, ਸਾਡਾ ਨਿਬੇੜ ਦਿਓ। ਇਹ ਕੋਈ ਗੱਲ ਨਹੀਂ ਸੁਣ ਰਿਹਾ ਗਾ। ਸਾਡੇ ਕੋਲ ਸਿਰਫ ਇੱਕ ਆਹੀ ਘਰ ਵਾ, ਹੋਰ ਸਾਡੇ ਕੋਲ ਕੋਈ ਐਕਸਟਰਾ ਕੋਈ ਪ੍ਰੋਪਰਟੀ ਨਹੀਂ ਗੀ। ਮੈਂ ਵੀ ਕਦੇ ਟੈਕਸੀ ਚਲਾਉਂਦਾ, ਕਦੇ ਮੈਂ ਰੈਪਿਡੋ ਚਲਾਉਂਦਾ ਵਾ, ਥੋੜ੍ਹਾ ਬਹੁਤਾ ਆਪਣਾ ਕੰਮ ਕਰਦਾ ਹੋ ਜਾਂਦਾ ਮੈਂ। ਪਲੀਜ਼ ਸਾਡੀ ਮਦਦ ਕਰੋ ਸਰ, ਜੋ ਵੀ ਹੈਗਾ ਲੁਧਿਆਣੇ ਵਿੱਚ, ਕਿਰਪਾ ਕਰਕੇ ਪਲੀਜ਼ ਰਿਕੁਐਸਟ ਕਰਦਾ ਮੈਂ ਤੁਹਾਨੂੰ, ਤੁਹਾਡੇ ਮੂਹਰੇ, ਸਾਰਿਆਂ ਮੂਹਰੇ, ਠੀਕ ਹੈ ਸਰ। ਆਹ ਇੱਥੇ ਬੰਦੇ ਲੈ ਕੇ ਖੜਾ ਵਾ, ਪਤਾ ਨਹੀਂ ਕੀ ਕਰ ਰਿਹਾ ਵਾ। ਤੇ ਮੇਰੀ ਮੰਮੀ ਗਏ ਹੋਏ ਸੀ ਕਿਤੇ, ਘਰੇ ਕੋਈ ਨਹੀਂ ਸੀਗਾ, ਮੰਮੀ ਦੁੱਧ ਲੈਣ ਗਈ ਸੀਗੀ। ਤੇ ਉਹ ਬੰਦੇ ਪਤਾ ਨਹੀਂ ਕਿੰਨੇ ਸਾਰੇ ਆਏ ਆ, ਪਤਾ ਨਹੀਂ ਕਿੱਥੋਂ ਆਇਆ, ਸਾਨੂੰ ਕੁਛ ਨਹੀਂ ਪਤਾ ਇਹਦੇ ਬਾਰੇ, ਠੀਕ ਆ। ਇਹ ਲੋਕ ਇਹ ਕਹਿੰਦਾ ਫਿਰਦਾ ਵਾ ਤੁਸੀਂ ਕੋਰਟ 'ਚ ਸਾਈਨ ਕਰਕੇ ਆਏ ਹੋ ਵੀ ਪ੍ਰੋਪਰਟੀ ਵੇਚ ਦਿਓ ਮੇਰੀ। ਅਸੀਂ ਇੱਦਾਂ ਦੇ ਕੋਈ ਸਾਈਨ ਨਹੀਂ ਕੀਤੇ ਕਿ ਉੱਥੇ, ਅਸੀਂ ਸਿਰਫ ਕੇਸ ਲੜਨ ਲਈ ਸਾਈਨ ਕੀਤੇ ਹੋਏ ਉੱਥੇ। ਵਕੀਲ ਕੀਤਾ, ਕੇਸ ਲੜ ਰਹੇ ਅਸੀਂ। ਅਸੀਂ ਕੋਰਟ 'ਚ ਵੀ ਅਸੀਂ ਪੇਸ਼ ਹੋਣਾ, ਸਾਨੂੰ ਜੱਜ ਮੂਹਰੇ ਪੇਸ਼ ਨਹੀਂ ਹੋਣ ਦਿੰਦਾ ਦੇ- ਦਿੰਦਾ ਇਹ। ਅਸੀਂ ਹੁਣ ਜੱਜ ਮੂਹਰੇ ਪੇਸ਼ ਹੋਣਾ ਸੀ, ਆਪਣੀ ਬ- ਗੱਲ ਰੱਖਣੀ ਆ ਜੱਜ ਮੂਹਰੇ। ਇੱਦਾਂ ਪਰੇਸ਼ਾਨ ਕਰ ਰਿਹਾ ਇਹ ਬੰਦਾ ਬਹੁਤ ਜ਼ਿਆਦਾ। ਚਲੋ ਠੀਕ ਆ ਜੀ, ਚਲੋ ਬਿਜ਼ਨਸ ਘਾਟਾ ਪਿਆ ਵਾ, ਇਹ ਥੋੜ੍ਹੀ ਨਾ ਵੀ ਕਿਸੇ ਨੂੰ ਹੋਰ ਹਰਾਸਮੈਂਟ ਕਰੀਏ। ਫਾਦਰ ਸਾਹਿਬ ਮੇਰੇ ਡੈਥ ਹੋ ਗਈ ਇਹੀ ਚੱਕਰ 'ਚ ਵੀ ਟੈਨਸ਼ਨ ਕਰਕੇ ਲੈ ਗਏ, ਟੈਨਸ਼ਨ ਜ਼ਿਆਦਾ ਲੈਂਦੇ, ਸ਼ੂਗਰ ਉਹਨਾਂ ਨੂੰ ਹੋ ਗਈ, ਕਰਜ਼ਾ ਸਾਡੇ ਬਹੁਤ ਸਿਰ ਚੜ੍ਹ ਗਿਆ ਸੀਗਾ, ਸਿਰਫ ਆਹੀ ਰਹਿ ਗਿਆ ਸੀ। ਇਹਨੂੰ ਵੀ ਅਸੀਂ ਬਹੁਤ ਵਾਰ ਕਿਹਾ ਵੀ ਸਾਡੇ ਨਾਲ ਬਹਿ ਕੇ ਨਿਬੇੜ ਲਾ ਤੂੰ, ਖਤਮ ਕਰ ਦੇ, ਪਰ ਇਹ ਨਹੀਂ ਬੰਦਾ ਸੁਣਦਾ ਪਿਆ ਗੱਲ ਸਾਡੀ। ਆਹ ਸਾਰੇ ਡਾਕੂਮੈਂਟ ਪਾ ਤੇ ਸਰ ਮੇਰੇ 'ਚ। ਆਹ ਚੌਵੀ ਲੱਖ ਦਾ ਅਸੀਂ ਲੋਨ ਲਿੱਤਾ ਸੀਗਾ ਤੇ ਸਾਰੇ ਅਸੀਂ ਪੈਸੇ ਬਾਹਰ ਭੇਜਤੇ ਸੀ, ਸਾਡੇ ਕੋਲ ਕੁਛ ਨਹੀਂ ਸੀਗਾ, ਅਸੀਂ ਬਿਜ਼ਨਸ ਕਰ ਰਹੇ। ਚਲੋ ਫਾਦਰ ਸਾਹਿਬ ਜ਼ਿਆਦਾ ਸਮਝਦਾਰ ਸੀ, ਉਹਨਾਂ ਨੇ ਕੀਤਾ ਸੀ ਕੁਝ ਵਧੀਆ ਕੀਤਾ ਸੀ, ਪਰ ਸਾਨੂੰ ਨਹੀਂ ਪਤਾ ਸਾਡੇ ਨਾਲ ਐ ਕੁਛ ਵੀ ਹੋ ਜਾਊਗਾ।
ਪਲੀਜ਼ ਸਰ, ਸਾਡੀ ਮਦਦ ਕਰੋ ਜੋ ਵੀ ਹੈਗਾ ਵਾ। ਇਹ ਬੰਦਾ ਨਹੀਂ ਗੱਲ ਸੁਣ ਰਿਹਾ ਕਿਸੇ ਦੀ। ਬਹੁਤ ਜ਼ਿਆਦਾ ਪ੍ਰੋਬਲਮ 'ਚ ਅਸੀਂ। ਅੱਗੇ ਵੀ ਸਾਰੇ ਡਾਕੂਮੈਂਟ ਪਾ ਤੇ ਇਹਦੇ ਵਿੱਚ ਮੈਂ ਜੋ ਵੀ ਤੁਸੀਂ ਲਿੱਤਾ ਸੀ, ਜੋ ਅਸੀਂ ਇਹਨੂੰ ਦੇ ਦਿੱਤਾ ਸੀਗਾ। ਸਾਡੇ ਤੋਂ ਨਹੀਂ ਮੋੜੇ ਗਏ ਪੈਸੇ ਕਿਸੇ ਕਾਰਨਾਂ ਕਰਕੇ ਵੀ। ਚਲੋ ਪ੍ਰੋਬਲਮ ਆ ਗਈ ਸਾਡੇ ਘਰ 'ਚ ਬਹੁਤ ਜ਼ਿਆਦਾ। ਉੱਧਰੋਂ ਬੈਂਕ ਵਾਲੇ ਸਾਡੇ ਮਸ਼ੀਨਾਂ ਚੱਕ ਕੇ ਲੈ ਗਏ ਸੀਗੇ। ਬੈਂਕ ਨਾਲ ਅਸੀਂ ਕਿੱਦਾਂ ਨਿਬੜੇ ਸਾਨੂੰ ਪਤਾ। ਬੈਂਕ 'ਚ ਵੀ ਪ੍ਰੋਪਰਟੀ ਪਲੱਜ ਹੋਈ ਹੋਈ ਸਾਡੀ। ਉਹਨਾਂ ਦਾ ਵੀ ਪੰਦਰਾਂ ਲੱਖ ਬਣਿਆ ਸੀ, ਅਸੀਂ ਤਿੰਨ ਚਾਰ ਲੱਖ ਰੁਪਏ ਦੇ ਕੇ ਉਹਨਾਂ ਨਾਲ ਸੈਟਲਮੈਂਟ ਕੀਤੀ ਆ। ਡੈਡੀ ਬਿਮਾਰ ਸੀ, ਚਲੋ ਡੈਡੀ ਫਿਰ ਵੀ ਬਹੁਤ ਕੁਛ ਕਰ ਗਏ ਮੇਰਾ। ਤੇ ਇਹ ਇਹ ਤੋਂ ਪਲੀਜ਼ ਸਾਡੇ ਛੁਟਕਾਰਾ ਦਵਾ ਦਿਓ ਪਲੀਜ਼, ਸਾਡਾ ਘਰ ਬਚ ਜੂਗਾ। ਇਹੀ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਸਰ।